ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰ ਫਿਰ ਕੈਨੇਡਾ ਤੋਂ ਬੜੀ ਹੈਰਾਨ ਕਰਨ ਵਾਲੀ ਖਬਰ ਹੈ। ਹੁਣ ਖਬਰਾਂ ਇਹ ਨੇ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਕਾਲਜਾਂ 'ਚ ਸੀਟਾਂ ਖਾਲੀ ਰਹਿ ਗਈਆਂ। ਪੰਜਾਬੀ ਵਿਦਿਆਰਥੀ, ਇੰਡੀਅਨ ਵਿਦਿਆਰਥੀਆਂ ਦਾ ਰੁਝਾਨ ਘਟਿਆ। ਹਾਲਾਂਕਿ ਜਿਹੜੇ ਹੁਸ਼ਿਆਰ ਬੱਚੇ ਨੇ, ਇੰਟੈਲੀਜੈਂਟ ਬੱਚੇ ਨੇ, ਉਹ ਜਾ ਰਹੇ ਨੇ। ਭੇਡ ਚਾਲ ਖਤਮ ਹੋ ਗਈ ਇੰਡੀਆ ਤੋਂ, ਪਰ ਕੈਨੇਡਾ 'ਚ ਸੀਟਾਂ ਖਾਲੀ ਰਹਿਣ ਲੱਗ ਗਈਆਂ। ਹੁਣ ਚਰਚਾਵਾਂ ਇਹ ਨੇ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਤੇ ਫਿਰ ਇੱਕ ਦਬਾਅ ਹੈ ਕਿ ਕਿਵੇਂ ਇੰਡੀਆ ਤੋਂ ਬੱਚੇ ਕੈਨੇਡਾ 'ਚ ਆਉਣ। ਕੀ ਆਉਂਦੇ ਦਿਨਾਂ 'ਚ ਫੇਰ ਹੁਣ ਕੈਨੇਡਾ ਰੂਲ ਬਦਲੇਗਾ? ਬਹੁਤ ਸਾਰੇ ਕਾਲਜ, ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਆਪਣੀ ਆਇਲਟਸ ਦੀ ਡਿਮਾਂਡ ਥੋੜੀ ਘਟਾ ਦਿੱਤੀ ਹੈ। ਕੀ ਕੈਨੇਡਾ ਫੇਰ ਰੂਲ ਬਦਲੇਗਾ ਕਿ ਹੋਰ ਵਿਦਿਆਰਥੀ ਉੱਥੇ ਜਾਣ? ਕੀ ਕੈਨੇਡਾ ਪੀਆਰ ਦੇ ਪ੍ਰਤੀ ਵਿਦਿਆਰਥੀਆਂ ਦੇ ਲਈ ਕੋਈ ਅਜਿਹੀ ਨੀਤੀ ਲੈ ਕੇ ਆਏਗਾ ਜਿਹਦੇ ਨਾਲ ਪੜਨ ਵਾਲੇ ਵਿਦਿਆਰਥੀ ਇਹ ਭਰੋਸਾ ਕਰ ਸਕਣ ਕਿ ਸਾਨੂੰ ਪੀਆਰ ਹੋਏਗੀ ਹੋਏਗੀ? ਹਾਲਾਂਕਿ ਪਿਛਲੇ ਜੇ ਅਸੀਂ ਦੇਖੀਏ ਤਾਂ ਪਿਛਲੇ ਅੱਠ ਨੌਂ ਮਹੀਨਿਆਂ ਦੇ ਵਿੱਚ ਸੱਤਰ ਅੱਸੀ ਹਜ਼ਾਰ ਤੋਂ ਜ਼ਿਆਦਾ ਬੱਚਿਆਂ ਨੂੰ ਪੀਆਰ ਦੇ ਇਨਵੀਟੇਸ਼ਨ ਕੈਨੇਡਾ ਨੇ ਦਿੱਤੇ ਨੇ, ਪਰ ਸਾਰੀਆਂ ਸਥਿਤੀਆਂ ਤੇ ਗੱਲ ਕਰਾਂਗੇ। ਅਮਰਜੀਤ ਸਿੰਘ ਕੰਵਰ, ਬ੍ਰੌਡਵੇ ਇਮੀਗ੍ਰੇਸ਼ਨ ਦੇ ਚੀਫ, ਸਾਡੇ ਨਾਲ ਮੌਜੂਦ ਨੇ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਡੱਲਾ ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੰਵਰ ਸਾਹਿਬ, ਹੁਣ ਖਬਰਾਂ ਇਹ ਆ ਰਹੀਆਂ ਨੇ ਵੀ ਕੈਨੇਡਾ ਦੀ ਅੰਦਰੂਨੀ ਹਾਲਤ ਇਹ ਹੋ ਗਈ, ਉਹ ਕਹਿੰਦੇ ਵੀ ਬੱਚੇ ਲਿਆਓ, ਬੱਚੇ ਲਿਆਓ, ਕਾਲਜ ਕਹਿੰਦੇ।
ਦੇਖੋ ਜੀ, ਹਜੇ ਮੈਂ ਤਾਂ ਨਹੀਂ ਕਹਿੰਦਾ, ਬਟ ਹਾਂ, ਕਾਲਜ ਯੂਨੀਵਰਸਿਟੀਆਂ ਜ਼ਰੂਰ ਕਹਿ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜੀ ਗਵਰਨਮੈਂਟ ਦਾ ਡੇਟਾ ਆਇਆ ਹੁਣ, ਜਿਹੜਾ ਰੂਲਸ ਚੇਂਜ ਹੋਣ ਤੋਂ ਬਾਅਦ ਫਿਗਰਸ ਆਈਆਂ, ਜਿਹਦੇ ਵਿੱਚ ਗਵਰਨਮੈਂਟ ਦਾ ਪਲਾਨ ਸੀਗਾ ਤਿੰਨ ਲੱਖ ਸੱਠ ਹਜ਼ਾਰ ਬੱਚਿਆਂ ਨੂੰ ਲੈ ਕੇ ਜਾਣਾ। ਇੰਨੀਆਂ ਹੀ ਪਾਲ ਲੈਟਰ ਉਹਨਾਂ ਨੇ ਦਿੱਤੀਆਂ ਸੀਗੀਆਂ, ਪੀਏਐਲ ਲੈਟਰ ਜਿਹਨੂੰ ਆਪਾਂ ਕਹਿੰਦੇ, ਪ੍ਰੋਵਿੰਸ ਅਟੈਸਟੇਸ਼ਨ ਲੈਟਰ ਆ ਗਿਆ। ਤਿੰਨ ਲੱਖ ਸੱਠ ਹਜ਼ਾਰ ਪ੍ਰੋਵਿੰਸ ਅਟੈਸਟੇਸ਼ਨ ਲੈਟਰ ਦਿੱਤੇ ਜਾਣਗੇ। ਉਹਦੇ ਚੋਂ ਮਾਸਟਰਸ ਵਾਲੇ ਬਾਹਰ ਰੱਖੇ ਗਏ ਸੀ, ਜਿਹੜੇ ਬੱਚੇ ਮਾਸਟਰਸ 'ਚ ਜਾਣਗੇ ਉਹ ਬਾਹਰ ਰੱਖੇ ਗਏ ਸੀ। ਸੋ ਤਕਰੀਬਨ ਫਿਰ ਵੀ ਐਕਸਪੈਕਟ ਕੀਤਾ ਜਾ ਰਿਹਾ ਸੀਗਾ ਵੀ ਚਾਰ ਸਾਢੇ ਚਾਰ ਲੱਖ ਬੱਚਾ ਕੈਨੇਡਾ ਜਾਊਗਾ। ਬਟ ਫੋਰਚੂਨੇਟਲੀ, ਅਨਫੋਰਚੂਨੇਟਲੀ, ਜਿਹੜਾ ਹਜੇ ਤੱਕ ਜੁਲਾਈ ਤੱਕ ਉਹਨਾਂ ਨੇ ਡਾਟਾ ਰਿਲੀਜ਼ ਕੀਤਾ, ਉਹ ਬਹੁਤ ਹੀ ਘੱਟ ਨੰਬਰ ਦਾ visa ਹੈ ਜਿਹੜਾ ਇਸ਼ੂ ਹੋਇਆ ਜੀ। ਸਿਰਫ ਦੋ ਲੱਖ ਇਕੱਤੀ ਹਜ਼ਾਰ ਦੇ ਲਾਗੇ ਦੀ ਫਿਗਰ ਹੈ ਜਿਹੜੀ ਰਿਲੀਜ਼ ਕੀਤੀ ਹੈ ਆਈਆਰਸੀਸੀ ਨੇ ਕਿ ਇੰਨਾ visa ਅਸੀਂ ਅਜੇ ਦੋ ਹਜ਼ਾਰ ਤੇਈ ਤੱਕ ਦਿੱਤਾ ਹੈ, ਜਿਹਦੇ ਵਿੱਚ ਹੁਣ ਥੋੜਾ ਬਹੁਤ ਜਿਹੜਾ ਰਹਿੰਦਾ ਹੈ ਸਪਟੈਂਬਰ ਇਨਟੇਕ ਦਾ ਜਾਂ ਜਨਵਰੀ ਇਨਟੇਕ ਦਾ ਵੀ ਜਨਵਰੀ ਤੋਂ ਪਹਿਲਾਂ ਪਹਿਲਾਂ ਮਿਲ ਜੂਗਾ, ਜਿਹੜਾ ਉਹੀ ਤੇਈ ਚ ਗਿਣਿਆ ਜਾਊਗਾ। ਔਰ ਉਸ ਵੀਜ਼ੇ ਦੀ ਗਿਣਤੀ ਲੱਖ ਤੱਕ ਜਾਵੇ, ਇਹਦੇ ਚਾਂਸ ਬਹੁਤ ਘੱਟ ਨੇ। ਅਗਰ ਇੰਨੀਆਂ ਐਪਲੀਕੇਸ਼ਨਾਂ ਪਹਿਲਾਂ ਪੈਣ ਤੇ ਵੀ ਦੋ ਲੱਖ ਇਕੱਤੀ ਹਜ਼ਾਰ ਹੀ ਬਣਿਆ, ਤਾਂ ਇਹਦਾ ਮਤਲਬ ਵੀ ਅਜੇ ਲੱਖ ਨਹੀਂ ਬਣਦਾ। ਤਾਂ ਜਨਵਰੀ ਦੇ ਲਈ, ਕਿਉਂਕਿ ਅੱਧੇ ਵੀਜ਼ੇ ਤਾਂ ਜਨਵਰੀ ਦੇ ਆਉਣੇ ਹੀ ਕਈ ਵਾਰੀ ਜਨਵਰੀ।
ਜੀ, ਇਹ ਡਾਟਾ ਚੌਵੀ ਚੌਵੀ ਦਾ ਡਾਟਾ?
ਇਹ ਚੌਵੀ ਦਾ ਡਾਟਾ ਜੀ, ਇਹ ਚੌਵੀ ਦਾ ਡਾਟਾ ਹੈ। ਸੋ ਹੁਣ ਜਿਹੜਾ ਆਉਣ ਵਾਲਾ ਟਾਈਮ ਹੈ ਕੈਨੇਡਾ 'ਚ, ਮੈਂ ਪਹਿਲਾਂ ਵੀ ਦੱਸ ਰਿਹਾ ਕਿ ਸਾਡੇ ਬੱਚੇ ਨਾ ਭੰਗੜੇ ਵੀ ਜਲਦੀ ਪਾ ਲੈਂਦੇ ਨੇ, ਫਿਰ ਅਸੀਂ ਲੋਕ ਰੋਣ ਵੀ ਜਲਦੀ ਲੱਗ ਜਾਂਦੇ ਆ। ਸੋ ਅਸੀਂ ਕੈਨੇਡਾ ਤੋਂ ਡਰ ਵੀ ਛੇਤੀ ਗਏ ਤੇ ਅਸੀਂ ਕੈਨੇਡਾ ਲਈ ਕਮਲੇ ਵੀ ਜ਼ਰੂਰਤ ਤੋਂ ਜ਼ਿਆਦਾ ਹੋਏ ਪਏ ਸੀਗੇ। ਸੋ ਕੈਨੇਡਾ ਨਾ ਤੇ ਉਦੋਂ ਇੰਨਾ ਭੰਗੜੇ ਪਾਉਣ ਵਾਲੀ ਜਗ੍ਹਾ ਸੀ ਤੇ ਨਾ ਅੱਜ ਦੀ ਡੇਟ 'ਚ ਇੰਨੀ ਰੋਣ ਵਾਲੀ ਜਗ੍ਹਾ ਹੈ। ਸੋ ਕੈਨੇਡਾ ਬੈਲੈਂਸਡ ਆ ਜਿੱਥੋਂ ਤੱਕ ਸਟੂਡੈਂਟ ਦੀ ਗੱਲ ਹੈ, ਜਿੱਥੋਂ ਤੱਕ ਗੱਲ ਹੈ ਸਟੂਡੈਂਟ ਦੇ ਸੈਟਲ ਹੋਣ ਦੀ, ਜਿੱਥੇ ਤੱਕ ਗੱਲ ਹੈ ਸਟੂਡੈਂਟ ਦੇ ਪੀਆਰ ਲੈਣ ਦੀ, ਇਹਨਾਂ ਰਸਤਿਆਂ ਦੇ ਵਿੱਚ ਕੋਈ ਬਦਲਾਵ ਨਹੀਂ ਹੋਇਆ। ਬਦਲਾਵ ਹੋਏ ਜੁਗਾੜਾਂ ਦੇ ਵਿੱਚ, ਬਦਲਾਵ ਹੋਏ work ਪਰਮਿਟਾਂ ਦੇ ਵਿੱਚ, ਬਦਲਾਵ ਹੋਏ ਬੈਡ ਕੁਆਲਿਟੀ ਦਾ ਜਿਹੜਾ ਪੀਆਰ ਸੀ, ਜਿਹਦੇ ਵਿੱਚ ਕਈ ਟੇਢੇ ਮੇਢੇ ਤਰੀਕੇ ਨਾਲ ਗਏ ਬੰਦੇ ਪੀਆਰ ਲੈ ਲੈਂਦੇ ਸੀ, ਉਹਨਾਂ ਦੇ ਵਿੱਚ। ਕੁਆਲਿਟੀ 'ਚ ਕੋਈ ਨੁਕਸਾਨ ਨਹੀਂ ਕੈਨੇਡਾ ਨੇ ਕੀਤਾ। ਸਟੂਡੈਂਟ ਲਈ ਉਲਟਾ ਉਹਨਾਂ ਨੇ ਸਿਸਟਮ ਸੌਖਾ ਕੀਤਾ ਸੀ। ਤੁਸੀਂ ਮਾਸਟਰਸ 'ਚ ਜਾਓ, ਤਿੰਨ ਸਾਲ ਦਾ work ਪਰਮਿਟ ਲੈ ਲਓ। ਕਿੰਨੀਆਂ ਯੂਨੀਵਰਸਿਟੀਆਂ ਜਿਹੜੀਆਂ ਮਾਸਟਰਸ ਡੇਢ ਡੇਢ ਸਾਲ ਦੀਆਂ ਦਿੰਦੀਆਂ ਨੇ, ਸਵਾ ਸਵਾ ਸਾਲ 'ਚ ਮਾਸਟਰਸ ਖਤਮ ਹੋ ਜਾਂਦੀ ਹੈ। ਬੱਚਿਆਂ ਲਈ ਰਸਤੇ ਖੁੱਲ੍ਹੇ ਸੀ। ਸਪਾਊਸ ਜਿਹੜਾ ਬੰਦ ਕੀਤਾ ਸੀ, ਉਹ ਸਿਰਫ ਪਲੱਸ ਟੂ ਦਾ ਕੀਤਾ ਸੀ ਤੇ ਉਹ ਵੀ ਕੁਝ ਹੱਦ ਤੱਕ ਡਿਪਲੋਮਿਆਂ ਦੇ ਪ੍ਰੋਗਰਾਮਾਂ 'ਚ ਕੀਤਾ ਸੀ, ਕਿਉਂਕਿ ਇਹਦੇ ਵਿੱਚ ਹੀ ਸਭ ਤੋਂ ਜ਼ਿਆਦੀਆਂ ਫੇਕ ਮੈਰਿਜ ਹੁੰਦੀਆਂ ਸੀ।
ਜੀ।
ਠੀਕ ਹੈ ਨੀ? ਜਿਹੜਾ ਬੱਚਾ ਉੱਥੇ ਇੰਜੀਨੀਅਰਿੰਗ ਪੜ੍ਹਨ ਜਾ ਰਿਹਾ, ਉਹ ਕਦੀ ਵੀ ਫੇਕ ਮੈਰਿਜ ਨਹੀਂ ਕਰਦਾ।
ਜੀ।
ਠੀਕ ਹੈ ਨੀ? ਸੋ ਉਹਨਾਂ ਦੇ ਵਿੱਚ ਸਪਾਊਸ ਅੱਜ ਵੀ ਅਲਾਊਡ ਹੈ। ਜਿਹੜਾ ਬੱਚਾ ਚੰਗੀ ਡਿਗਰੀ ਲਾਅ ਦੀ ਕਰਨ ਜਾ ਰਿਹਾ, ਨਰਸਿੰਗ ਦੀ ਕਰਨ ਜਾ ਰਿਹਾ, ਡੈਂਟਲ ਦੀ ਕਰਨ ਜਾ ਰਿਹਾ, ਉਹ ਅੱਜ ਵੀ ਫੇਕ ਮੈਰਿਜ ਨਹੀਂ ਕਰੂਗਾ। ਉਹ ਇੱਕ ਬ੍ਰਾਈਟ ਸਟੂਡੈਂਟ ਹੈ। ਉਹਨਾਂ ਨੂੰ ਆਹ ਦੇਖ ਲਿਆ ਉਹਨਾਂ ਨੇ ਕਿ ਫੇਕ ਮੈਰਿਜ ਕਰਨ ਵਾਲੇ ਸਾਰੇ ਡਿਪਲੋਮਾ ਹੋਲਡਰ ਨੇ, ਸੋ ਉਹਨਾਂ ਨੇ ਉਹਦੇ ਚੋਂ ਹਟਾਇਆ ਸੀ। ਸੋ ਬੇਸਿਕਲੀ ਕੈਨੇਡਾ ਇੱਕ ਚੰਗੇ ਮਾਂ ਪਿਓ ਦੀ ਤਰ੍ਹਾਂ ਤੁਹਾਨੂੰ ਗਲਤ ਹਰਕਤਾਂ ਤੋਂ ਰੋਕ ਰਿਹਾ, ਹੋਰ ਕੁਝ ਨਹੀਂ। ਉਹ ਕਹਿੰਦਾ ਵੀ ਮੇਰੇ ਕੋਲ ਸਭ ਕੁਝ ਹੈ ਜੋ ਤੁਹਾਨੂੰ ਭਵਿੱਖ ਲਈ ਚਾਹੀਦਾ ਤੇ ਉਹ ਸਾਰਾ ਕੁਝ ਤੁਸੀਂ ਲੈ ਸਕਦੇ ਹੋ, ਪਰ ਆਪਣੀਆਂ ਹਰਕਤਾਂ ਵੀ ਤੁਹਾਨੂੰ ਬੰਦਿਆਂ ਵਾਲੀਆਂ ਬਣਾਉਣੀਆਂ ਪੈਣਗੀਆਂ। ਡੰਗਰਾਂ ਵਾਲੀਆਂ ਹਰਕਤਾਂ ਨਾਲ ਕੈਨੇਡਾ ਨਹੀਂ ਹੁਣ ਚੱਲਣਾ। ਸੋ ਜਿਹੜੇ ਬੱਚੇ ਇੱਥੋਂ ਸੋਚਦੇ ਸੀ ਪ੍ਰਾਈਵੇਟ ਕਾਲਜ 'ਚ ਵੜ ਜਾਓ, ਫਿਰ ਉੱਥੋਂ ਜਾ ਕੇ ਐਲ ਐਮ I A ਲੈ ਕੇ work ਪਰਮਿਟ ਕਰਾ ਲਓ, ਫਿਰ work ਪਰਮਿਟ ਨੂੰ ਐਕਸਟੈਂਡ ਕਰੀ ਜਾਓ, ਕਿਉਂਕਿ ਆਈਲੈਟਸ ਛੇ ਨਾ ਇੱਥੇ ਆਏ ਨਾ ਉੱਥੇ ਤਿੰਨ ਸਾਲ ਰਹਿ ਕੇ ਆਉਣੇ, ਕਿਉਂਕਿ ਕੰਮ ਤਾਂ ਕਰਨਾ ਅਸੀਂ ਸਟੋਰਾਂ 'ਚ, ਕੰਮ ਤੇ ਕਰਨਾ ਅਸੀਂ ਟਰੱਕਾਂ ਤੇ, ਕੰਮ ਤੇ ਕਰਨਾ ਅਸੀਂ ਕਲੀਨਿੰਗ ਦਾ, ਤੇ ਅੰਗਰੇਜ਼ੀ ਬੋਲਣੀ ਕਿੱਥੇ ਹੈ? ਤੇ ਜੇ ਬੋਲਣੀ ਨਹੀਂ ਤਾਂ ਫਿਰ ਆਉਣੀ ਕਿੱਥੋਂ ਹੈ ਉੱਥੇ ਜਾ ਕੇ? ਠੀਕ ਹੈ ਨਹੀਂ? ਸੋ ਆਹ ਜਿਹੜੀਆਂ ਮਸਲੇ ਸੀ।
ਪਰ ਜਿਹੜੀ ਆ ਚਿੰਤਾ ਇੱਕ ਬਹੁਤ ਸਾਰੇ ਸਾਡੇ ਜਿਹੜੇ ਹੋਣਹਾਰ ਵਿਦਿਆਰਥੀ ਹੈ, ਹੁਣ ਉਹ ਇਹ ਸੋਚਦੇ ਨੇ, ਜਿਹੜੇ ਹੁਣ ਜਾਣਾ ਵੀ ਚਾਹੁੰਦੇ ਨੇ, ਕਿ ਭਵਿੱਖ 'ਚ ਕਿਤੇ ਕੈਨੇਡਾ ਪੀਆਰ ਤਾਂ ਨਹੀਂ ਰੋਕ ਦੂ, ਪੀਆਰ ਮਿਲੂਗੀ?
ਮੈਂ ਕਹਿੰਦਾ ਜੀ ਕੈਨੇਡਾ ਦਾ ਅਗਰ ਪੂਰਾ ਕਾਰਨ ਕੀ ਹੈ, ਬੱਚੇ ਪੜ੍ਹਦੇ ਲਿਖਦੇ ਕੁਛ ਨਹੀਂ ਜੀ। ਪਲੱਸ ਟੂ ਹੀ ਮਸਾਂ ਚੱਜ ਨਾਲ ਕੀਤੀ ਹੈ ਤੇ ਕੈਨੇਡਾ ਦੇ ਰੂਲ ਤਾਂ ਕੀ ਪੜ੍ਹਨੇ ਇਹਨਾਂ ਨੇ, ਮੈਂ ਉਮੀਦ ਹੀ ਜ਼ਿਆਦਾ ਨਹੀਂ ਕਰ ਸਕਦਾ। ਉਹ ਚੱਲਦੇ ਆ ਵਲੋਗਰਾਂ ਦੇ ਥਰੂ। ਅੱਜ ਮੈਂ ਕੁਛ ਵੀਡੀਓ ਤੇ ਬੋਲਿਆ ਤੇ ਮੈਨੂੰ ਸ਼ਾਬਾਸ਼ ਸ਼ਾਬਾਸ਼ ਕਰਕੇ ਠੋਕ ਦੇਣਾ, ਕਿਸੇ ਹੋਰ ਨੇ ਬੋਲਿਆ ਉਹਨੂੰ ਠੋਕ ਦੇਣਾ, ਜਿਹਦਾ ਸੁਰ ਵਧੀਆ ਲੱਗਾ ਉਹਨੂੰ ਹੋ ਜਾਣਾ। ਆਪਣੇ ਦਿਮਾਗ ਦੇ ਕਪਾੜ ਨਹੀਂ ਲਾਉਣੇ ਵੀ ਸਿੰਪਲ ਜਿਹਾ ਲੌਜੀਕ ਹੈ ਇੱਕ ਦੁਨੀਆ 'ਚ, ਸਿੰਪਲ ਲੌਜੀਕ। ਸਿੰਪਲ ਲੌਜੀਕ ਕੀ ਹੈ? ਵਧੀਆ ਐਜੂਕੇਸ਼ਨ, ਵਧੀਆ ਫਿਊਚਰ।
ਹੁਣ ਜਦੋਂ ਤੁਸੀਂ ਐਜੂਕੇਸ਼ਨ ਵਧੀਆ ਨਹੀਂ ਲੈ ਰਹੇ ਹੋ ਤੇ ਫਿਊਚਰ ਕਿੱਦਾਂ ਵਧੀਆ ਐਕਸਪੈਕਟ ਕਰੋਗੇ? ਠੀਕ ਹੈ ਨਹੀਂ? ਸੋ ਕੈਨੇਡਾ ਪੀਆਰ 'ਚ ਕੋਈ ਚੈਲੰਜ ਨਹੀਂ। ਪ੍ਰੋਬਲਮ ਜਿਹੜੇ ਤੁਸੀਂ ਗਲਤ ਰਸਤੇ ਜਾਂ ਛੋਟੇ-ਮੋਟੇ ਜੁਗਾੜ ਲਾਉਂਦੇ ਸੀ, ਉਹ ਬੰਦ ਹੋਣ ਦੇ ਨਾਲ ਇੱਕ ਜਿਹੜਾ ਉੱਥੇ ਬੈਠਾ ਬੱਚਾ, ਜਿਹੜਾ ਉਸ ਜੁਗਾੜ 'ਚ ਸੈੱਟ ਹੋਇਆ ਜਾਂ ਜਿਹੜਾ ਉਸ ਜੁਗਾੜ 'ਚ ਵਸ ਰਿਹਾ ਸੀਗਾ, ਉਹਨੂੰ ਕਰੰਟ ਲੱਗ ਗਿਆ। ਉਹਨੂੰ ਜਦੋਂ ਕਰੰਟ ਲੱਗਾ, ਉਹਨੇ ਚਾਚੇ ਦੇ ਮੁੰਡੇ ਨੂੰ, ਮਾਮੇ ਦੇ ਮੁੰਡੇ ਨੂੰ, ਤਾਏ ਦੇ ਮੁੰਡੇ ਨੂੰ, ਨਾਲ ਗਲੀ ਦੇ ਚਾਰ ਦੋਸਤਾਂ ਨੂੰ, ਕਾਲਜ ਵਾਲੇ ਪੰਜ ਦੋਸਤਾਂ ਨੂੰ ਕਹਿਤਾ, ਉਹ ਕੈਨੇਡਾ ਖਤਮ, ਉਹ ਕੈਨੇਡਾ ਖਤਮ, ਕੈਨੇਡਾ ਨਹੀਂ ਕੁਛ ਹੈਗਾ। ਹੁਣ ਉੱਥੋਂ ਬੱਚਾ ਡਰ ਗਿਆ ਕਿ ਕੈਨੇਡਾ ਸੱਚੀ ਕੁਛ ਹੈ ਨਹੀਂ। ਪਰ ਇਹ ਜੁਗਾੜ ਵਾਲਿਆਂ ਵਾਲੀ ਪ੍ਰੋਬਲਮ ਹੈ। ਇਹ ਬੱਚਾ ਬੰਬੇ ਦਾ ਕਿਉਂ ਨਹੀਂ ਕਹਿ ਰਿਹਾ? ਇਹ ਬੱਚਾ ਜਿਹੜਾ ਸਾਡੇ ਕੋਲ ਦਿੱਲੀ 'ਚ ਅਪਲਾਈ ਕਰਦਾ, ਉਹ ਕਿਉਂ ਨਹੀਂ ਕਹਿ ਰਿਹਾ? ਜਿਹੜਾ ਬੱਚਾ ਗੁਜਰਾਤ 'ਚੋਂ ਕਾਫੀ ਹੱਦ ਤੱਕ ਅਪਲਾਈ ਕਰ ਰਿਹਾ, ਉਹ ਕਿਉਂ ਨਹੀਂ ਕਹਿ ਰਿਹਾ? ਇਹ ਪੰਜਾਬ ਵਾਲੇ ਦਾ ਕਿਉਂ ਰੌਲਾ ਹੈ? ਹਰਿਆਣੇ ਵਾਲੇ ਦਾ ਕਿਉਂ ਰੌਲਾ? ਕਿਉਂਕਿ ਜੁਗਾੜੀ ਅਸੀਂ ਹਾਂ ਨਾ, ਸਭ ਤੋਂ ਵੱਧ ਜੁਗਾੜ ਲਾਉਣ 'ਚ ਅਸੀਂ ਫੇਮਸ ਹਾਂ। ਸੋ ਇਹ ਜੁਗਾੜ ਵਾਲਾ ਰਸਤਾ
ਮਤਲਬ ਕੈਨੇਡਾ ਜੁਗਾੜ ਵਾਲਿਆਂ ਲਈ ਬੰਦ ਹੈ ਹੁਣ, ਇਹ ਕਹਿ ਲਈਏ।
ਬੰਦ ਤਾਂ ਉਹਨਾਂ ਲਈ ਵੀ ਨਹੀਂ ਹੈ, ਪਰ ਔਖਾ ਹੋ ਗਿਆ ਰਾਹ।
ਔਖਾ।
ਹਾਂ, ਉਹ ਬੰਦੇ ਚਾਹੇ ਇੱਥੇ ਬਣ ਜਾਣ ਤੇ ਜਾਂ ਉੱਥੇ ਜਾ ਕੇ ਬਣ ਜਾਣ, ਜਿੱਦਣ ਬੰਦੇ ਮਿਲਣਗੇ ਉਦਣ ਸਹੀ ਰਸਤੇ ਚੱਲਣਗੇ। ਜਿਹੜਾ ਉਹਨਾਂ ਨੇ ਰਸਤਾ ਬਣਾਤਾ, ਬਹੁਤ ਸਿੰਪਲ ਹੈ। ਆਪਣੀ ਸਟੱਡੀ ਕਰੋ, ਪੋਸਟ ਸਟੱਡੀ work visa ਲਓ, ਸਰਟਨ ਅਮਾਉਂਟ ਆਫ ਛੇ ਮਹੀਨੇ ਸਾਲ ਦਾ ਐਕਸਪੀਰੀਅੰਸ ਲਵੋ, ਆਪਣੇ ਪੀਆਰ ਅਪਲਾਈ ਕਰੋ ਤੇ ਪੀਆਰ ਲਵੋ, ਕੋਈ ਮਸਲਾ ਨਹੀਂ। ਨਾ ਉਹਨਾਂ ਨੇ ਪੀਆਰ ਦਾ ਕੋਟਾ ਘਟਾਇਆ, ਨਾ ਉਹਨਾਂ ਨੇ ਪੀਆਰ ਦੀਆਂ ਐਪਲੀਕੇਸ਼ਨਾਂ ਰੋਕੀਆਂ ਨੇ, ਕੁਛ ਨਹੀਂ। ਉੱਦਾਂ ਹੀ ਡਰਾਅ ਖੁੱਲ ਰਹੇ ਨੇ, ਸਭ ਕੁਝ ਹੋ ਰਿਹਾ। ਸਿਰਫ ਜਿਹੜੇ ਪੀਆਰ ਦੀ ਹੁਣ ਡਰਾਅ ਖੁੱਲ੍ਹਦੇ ਨੇ, ਪਹਿਲਾਂ ਸਾਰਿਆਂ ਦੇ ਖੁੱਲ੍ਹ ਜਾਂਦੇ ਸੀ, ਹੁਣ ਉਹ ਕਿੱਦਾਂ ਖੁੱਲ੍ਹਦੇ ਨੇ? ਆਹ ਹੈਲਥ ਕੇਅਰ ਵਾਲਿਆਂ ਦਾ ਖੁੱਲ੍ਹ ਗਿਆ, ਆਹ ਸਟੈਮ ਸਟੂਡੈਂਟਸ ਦਾ ਖੁੱਲ੍ਹ ਗਿਆ, ਇਹ ਮੈਡੀਕਲ ਸਰਵਿਸਿਜ਼ ਦਾ ਖੁੱਲ੍ਹ ਗਿਆ। ਸੋ ਉਹਨਾਂ ਨੇ ਕੈਟਾਗਰੀਜ਼ ਬਣਾਤੀਆਂ। ਸੋ ਕੈਟਾਗਰੀਜ਼ ਬਣਾਉਣ ਦਾ ਮਕਸਦ ਕੀ ਹੈ? ਕਿ ਜਿਹੜੇ ਬੱਚੇ ਉੱਧਰ ਜਾ ਕੇ ਡਰਾਇੰਗ, ਪੇਂਟਿੰਗ, ਕਰਾਫਟ ਇੱਦਾਂ ਦੇ ਡਿਪਲੋਮਿਆਂ ਸਟੱਡੀਆਂ ਨੂੰ ਕਰਕੇ ਪੀਆਰ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਸੀ ਜਾਂ ਲੇਬਰ 'ਚ ਪੀਆਰ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਸੀ, ਕਲੀਨਿੰਗ ਦੀ ਜੌਬ ਕਰਕੇ ਪੀਆਰ ਲੈਣ ਦੀਆਂ ਕੋਸ਼ਿਸ਼ਾਂ ਕਰਦੇ ਸੀ, ਉਹਨਾਂ ਲਈ ਔਖਾ ਕਰਤਾ।
ਉਹਨਾਂ ਲਈ ਔਖਾ ਕਰ।
ਉਹ ਕਹਿੰਦੇ ਜੀ ਆਓ, ਚੱਜ ਦੀ ਜੌਬ ਕਰੋ, ਇਕਨੋਮੀ ਦਾ ਪਾਰਟ ਬਣੋ, ਜੇ ਤੁਸੀਂ ਸਕਿਲਡ ਹੋ ਕੀ ਪ੍ਰੋਬਲਮ ਹੈ? ਤੇ ਜੇ ਆਪਣੇ 'ਚ ਗੁਣ ਹੈ ਨਹੀਂ ਭਾਈ, ਫਿਰ ਇੰਡੀਆ ਰਵੋ, ਫਿਰ ਉੱਥੇ ਕਰਨਾ ਵੀ ਕੀ ਹੈ?
ਅੱਛਾ, ਹੁਣ ਮੈਨੂੰ ਇਹ ਦੱਸੋ, ਜਿਵੇਂ ਸੀਟਾਂ ਉੱਥੇ ਖਾਲੀ ਪਈਆਂ, ਇਹਦਾ ਮਤਲਬ ਹੈ ਫਿਰ ਤਾਂ ਆਫਰਾਂ ਆਫਰਾਂ ਜਿੱਥਾਂ ਮਰਜ਼ੀ ਸਟੂਡੈਂਟ ਮੰਗਾ ਜੀ।
ਨਾ, ਇੱਦਾਂ ਨਹੀਂ ਮਿਲਦੀਆਂ ਜੀ, ਇੱਦਾਂ ਨਹੀਂ ਮਿਲਦੀਆਂ ਸੀਟਾਂ। ਸੀਟਾਂ ਅੱਜ ਵੀ ਜਿਹੜੀਆਂ ਮਿਲਣਗੀਆਂ, ਉਹ ਉਹੀ ਜੁਗਾੜ ਵਾਲੇ ਸਿਸਟਮ ਪ੍ਰਾਈਵੇਟ ਕਾਲਜ 'ਚ ਮਿਲਣਗੀਆਂ। ਗੌਰਮੈਂਟ ਕਾਲਜ ਕੱਲਾ ਕੱਲਾ ਮੋਸਟਲੀ ਸਿਕਸ ਈਚ ਮੰਗ ਰਿਹਾ ਹੁਣ।
ਜੀ।
ਪਹਿਲਾਂ ਇਹੀ ਗੌਰਮੈਂਟ ਕਾਲਜ ਇੱਕ 'ਚ ਵਨ ਮੋਡਿਊਲ ਪੰਜ ਪੁਆਇੰਟ ਪੰਜ 'ਚ ਐਡਮਿਸ਼ਨ ਦੇ ਰਿਹਾ ਸੀਗਾ, ਜਦੋਂ ਆ ਪਿੱਛੇ ਵੀਜ਼ੇ ਆ ਰਹੇ ਸੀਗੇ।
ਅੱਛਾ, ਮਤਲਬ ਉਹਨਾਂ ਨੇ ਰਿਕੁਆਇਰਮੈਂਟ ਵਧਾ ਓਕੇ,
ਹੁਣ ਸਿਕਸ ਈਚ ਕਰਤੇ, ਕਿਉਂਕਿ ਅਗਲੇ ਕਹਿੰਦੇ ਸੀਟਾਂ ਵਧੀਆ ਨੇ ਤੇ ਬੱਚੇ ਵਧੀਆ ਲਵਾਂਗੇ। ਉਹਨਾਂ ਤੇ ਗੌਰਮੈਂਟ ਦਾ ਪ੍ਰੈਸ਼ਰ ਆ ਗਿਆ, ਠੀਕ ਹੈ ਨਹੀਂ? ਕਿ ਉਹ ਹੁਣ ਇਹ ਕੁਛ ਚੀਜ਼ਾਂ ਨੇ ਜਿਹੜੀਆਂ ਗੌਰਮੈਂਟ ਉਹਨਾਂ ਤੋਂ ਮੰਗਦੀ ਹੈ। ਗੌਰਮੈਂਟ ਕਹਿੰਦੀ ਯਾਰ ਤੁਹਾਡੇ ਕੋਲ ਵੈਰਾਈਟੀ ਕਿੱਥੇ ਹੈ ਬੱਚਿਆਂ ਦੀ? ਇੱਕੋ ਹੀ ਜਗ੍ਹਾ ਤੋਂ ਨਿਆਣੇ ਚੱਕੀ ਜਾਂਦੇ ਹੋ ਤੁਸੀਂ। ਤੁਸੀਂ ਐਜੂਕੇਸ਼ਨ ਕੈਨੇਡਾ ਦੀ ਕਿੱਥੇ ਫੈਲਾ ਰਹੇ ਹੋ? ਇਕੱਲੀ ਇੰਡੀਆ, ਇੰਡੀਆ 'ਚ ਵੀ ਇਕੱਲੀ ਨਾਰਥ ਇੰਡੀਆ। ਤੁਹਾਡੇ ਕੋਲ ਬੱਚਾ ਅਫਰੀਕਾ ਤੋਂ ਕਿਉਂ ਨਹੀਂ ਹੈ? ਤੁਹਾਡੇ ਕੋਲ ਸਾਊਥ ਅਮਰੀਕਾ ਤੋਂ ਕਿਉਂ ਨਹੀਂ ਹੈ? ਤੁਹਾਡੇ ਕੋਲ ਯੂਰਪੀਅਨ ਕੰਟਰੀਜ਼ ਤੋਂ ਕਿਉਂ ਨਹੀਂ ਗਾ? ਤੁਹਾਡੇ ਕੋਲ ਅਦਰ ਏਸ਼ੀਅਨ ਕੰਟਰੀਜ਼ ਤੋਂ ਕਿਉਂ ਨਹੀਂ ਗਾ? ਇਹ ਸਾਰਾ ਇੱਕ ਜਗ੍ਹਾ ਤੋਂ ਹੀ ਕਿਉਂ ਹੈ? ਸੋ ਸੀਟਾਂ ਇੱਦਾਂ ਅਵੇਲੇਬਲ ਨਹੀਂ ਹੈਗੀਆਂ। ਜਿਹੜੇ ਚੰਗੇ ਮਾਰਕਸ ਵਾਲੇ ਸਟੂਡੈਂਟਸ ਆ, ਜਿਹੜੇ ਚੰਗੇ ਪਰਸੈਂਟੇਜ ਵਾਲੇ ਸਟੂਡੈਂਟ ਆ, ਉਹ ਤੇ ਜਾਣਗੇ ਵਧੀਆ ਕੋਰਸਾਂ ਦੇ ਵਿੱਚ। ਬਾਕੀ ਰਹਿੰਦ ਖੂੰਹਦ ਸੇਮ ਪ੍ਰਾਈਵੇਟ ਕਾਲਜ 'ਚ ਜਾਊਗੀ। ਇੱਥੇ ਨਹੀਂ ਬੰਦੇ ਬਣਨਾ, ਉੱਥੇ ਜਾ ਕੇ ਬਣ ਜਾਓ, ਸਾਲ ਪ੍ਰਾਈਵੇਟ 'ਚ ਪੜ੍ਹ ਲਓ, ਉਸ ਤੋਂ ਬਾਅਦ ਗੌਰਮੈਂਟ 'ਚ ਚੱਲ ਜਾਓ, ਅੱਗੇ ਰਸਤਾ ਫੇਰ ਸਾਫ਼ ਹੋ ਜਾਏਗਾ।
ਮਤਲਬ ਪੜ੍ਹਨਾ ਪੈਣਾ।
ਜਿੰਨਾ ਰਸਤਾ ਸਾਫ਼ ਨਹੀਂ ਕਰੋਗੇ, ਉਨਾ ਚਿਰ ਮੁਸ਼ਕਲ 'ਚ ਰਹੋਗੇ।
ਬਿਲਕੁਲ ਠੀਕ ਹੈ। ਸੋ ਜੇ ਪ੍ਰਾਈਵੇਟ 'ਚ ਜਾ ਕੇ ਕਾਲਜ ਛੱਡ ਕੇ ਕੰਮ ਕਰੋਗੇ ਤੇ ਫਿਰ ਕੈਨੇਡਾ ਚ ਔਖਾ।
ਕੰਮ ਮਿਲਣਾ ਹੀ ਨਹੀਂ ਜੀ। ਉਹਨਾਂ ਨੇ ਐਲਐਮਆਈਏ ਬੰਦ ਕਰਤੀ ਛੋਟੇ ਲੈਵਲ ਤੇ ਜੀ, ਲੇਬਰ ਲੈਵਲ ਤੇ ਐਲਐਮਆਈਏ ਬੰਦ ਹੋ ਗਈ, work ਪਰਮਿਟ ਬੰਦ ਹੋ ਗਿਆ ਜਿਹੜਾ ਜੁਗਾੜ ਨਾਲ ਮਿਲਦਾ ਸੀ। ਹੁਣ ਤਾਂ ਪ੍ਰੋਪਰ ਸਟੱਡੀ ਕਰਕੇ ਹੀ ਲੈਣਾ ਪਊਗਾ, ਜਿਹੜਾ ਪੋਸਟ ਸਟੱਡੀ work visa ਉਹੀ ਮਿਲੇਗਾ।
ਬਿਲਕੁਲ ਠੀਕ ਹੈ ਜੀ। ਸੋ ਇੱਕ ਗੱਲ ਸਾਫ਼ ਹੋ ਗਈ ਕਿ ਸਿਰਫ ਪੜ੍ਹਨ ਵਾਲਿਆਂ ਦਾ ਹੁਣ ਕੈਨੇਡਾ ਜਿਹੜਾ ਰਹਿ ਗਿਆ। ਸੋ ਇਸ ਕਰਕੇ ਸਾਰੇ ਵਿਦਿਆਰਥੀ ਜਿਹੜੇ ਪੜ੍ਹਨ ਲਿਖਣ ਨੂੰ ਠੀਕ ਨੇ, ਉਹ ਜ਼ਰੂਰ ਸੋਚ ਸਕਦੇ ਨੇ। ਸੀਟਾਂ ਜਿਵੇਂ ਦਸੀਆਂ ਅਮਰਜੀਤ ਸਿੰਘ ਕੰਵਰ ਹੋਣਾਂ ਨੇ, ਤੁਸੀਂ
ਸੋਚ ਦੂਜੇ ਵੀ ਸਕਦੇ ਨੇ, ਪਰ ਉਹਨਾਂ ਦਾ ਰਾਹ ਲੰਮਾ ਹੈ।
ਰਾਹ ਲੰਮਾ। ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ, ਕੰਵਰ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋ, ਟੀਮ ਨਾਲ ਗੱਲ ਕਰ ਸਕਦੇ ਹੋ, ਸਲਾਹ ਮਸ਼ਵਰਾ ਕਰ ਸਕਦੇ ਹੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।